ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ, ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ। ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ। ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਨੇ ਮੇਰੇ ਡੈਡੀ, ਇਹਨਾਂ ਤੇ ਹਰ ਕੱਪੜਾ ਜੱਚਦਾ ਹੈ, ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ। ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਉਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ। ਮੈਂ ਕਿੰਨੀ ਦੇਰ ਉਸੇ ਕਮਰੇ 'ਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਹੈ। ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ, ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ। ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ। ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਨੇ ਮੇਰੇ ਡੈਡੀ, ਇਹਨਾਂ ਤੇ ਹਰ ਕੱਪੜਾ ਜੱਚਦਾ ਹੈ, ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ। ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਉਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ। ਮੈਂ ਕਿੰਨੀ ਦੇਰ ਉਸੇ ਕਮਰੇ 'ਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਹੈ। ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ, ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ। ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ। ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਨੇ ਮੇਰੇ ਡੈਡੀ, ਇਹਨਾਂ ਤੇ ਹਰ ਕੱਪੜਾ ਜੱਚਦਾ ਹੈ, ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ। ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਉਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ। ਮੈਂ ਕਿੰਨੀ ਦੇਰ ਉਸੇ ਕਮਰੇ 'ਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਹੈ।